ਹਾਲੇਲੂਇਆ। ਸਾਰਿਆਂ ਨੂੰ ਮੇਰਾ ਨਾਮ ਦਸ ਬ੍ਰਾਹਮਣ ਫਰੋਮ ਫਲੋਰ ਤੋਂ ਤਾਂ ਪਰਮੇਸ਼ਰ ਤੋਂ ਸਾਂਝਾ ਕਰਾਂਗਾ ਕਿ ਇਬਰਾਨੀਆਂ ਦਸਵਾਂ ਅਧਿਆਇ ਦੀ ਆਇਤ ਨੰਬਰ ਤੀਸਰੀ, ਚੌਥੀ ਤੇ ਪੰਜਵੀਂ ਆਇਤ ਤੁਹਾਨੂੰ ਵਚਨ ਮੈਂ ਸ਼ੇਅਰ ਕਰਾਂਗਾ। ਵਿੱਚ ਲਿਖਿਆ ਕਿ ਉਹਨਾਂ ਦੀਆਂ ਬਲੀਆਂ ਜਿਹੜੀਆਂ ਹਰ ਸਾਲ ਜੋ ਬਲੀਆਂ ਲੋਕ ਚੜ੍ਹਾਉਂਦੇ ਸੀ ਹਰ ਸਾਲ, ਜੋ ਬਲੀਆਂ ਲੋਕ ਚੜ੍ਹਾਉਂਦੇ ਸੀ ਹਰ ਸਾਲ, ਉਹਨਾਂ ਦੀ ਲਿਖੇ ਬਲੀਆਂ ਹਰ ਸਾਲ ਉਹਨਾਂ ਦੇ ਉਹਨਾਂ ਨੂੰ ਆਪਣੇ ਪਾਪਾਂ ਨੂੰ ਚੇਤੇ ਕਰਾਉਂਦੀਆਂ, ਕਿਉਂਕਿ ਬੱਕਰੀਆਂ ਅਤੇ ਵਹਿੜਕਿਆਂ ਦਾ ਲਹੂ ਪਾਪਾਂ ਨੂੰ ਦੂਰ ਨਾ ਕਰ ਸਕਿਆ। ਇਸ ਲਈ ਜੋ ਜਦੋਂ ਮਸੀਹ ਦੁਨੀਆ ਵਿੱਚ ਆਇਆ ਤੇ ਉਸਨੇ ਆਖਿਆ, ਹੈ ਪਰਮੇਸ਼ਰ, ਤੈਨੂੰ ਬਲੀਆਂ ਅਤੇ ਭੇਟਾਂ ਦੀ ਜ਼ਰੂਰਤ ਨਹੀਂ, ਸਗੋਂ ਤੂੰ ਮੇਰੇ ਲਈ ਇੱਕ ਸਰੀਰ ਤਿਆਰ ਕੀਤਾ ਹੈ। ਹਾਲੇਲੂਇਆ। ਤੂੰ ਮੇਰੇ ਤੂੰ ਮਰੇ ਹੋਏ ਅਤੇ ਸੜੇ ਹੋਏ ਜਾਨਵਰਾਂ ਦੀ ਬਲੀਆਂ ਨਾਲ ਪ੍ਰਸੰਨ ਨਹੀਂ ਹੁੰਦਾ, ਤੂੰ ਪਾਪ ਦੀਆਂ ਬਲੀਆਂ ਨਾਲ ਖੁਸ਼ ਨਹੀਂ ਹੁੰਦਾ। ਫਿਰ ਆਖਿਆ ਫਿਰ ਮੈਂ ਆਖਿਆ ਫਿਰ ਮੈਂ ਆਖਿਆ, ਹੇ ਪਰਮੇਸ਼ਰ, ਮੈਂ ਇੱਥੇ ਹਾਂ, ਮੇਰੇ ਬਾਰੇ ਇਹ ਸ਼ਰ੍ਹਾ ਦੀ ਪੁਸਤਕ ਵਿੱਚ ਲਿਖਿਆ ਹੋਇਆ ਹੈ, ਮੈਂ ਤੇਰੀ ਤੇ ਮੈਂ ਤੇਰੀ ਰਜ਼ਾ ਨੂੰ ਹੀ ਪੂਰਾ ਕਰਨ ਆਇਆ ਹਾਂ। ਹਾਲੇਲੂਇਆ। ਪੋਥੀਆਂ ਦੇ ਇਸ ਭਾਗ ਵਿੱਚ ਮਸੀਹ ਨੇ ਪਹਿਲਾਂ ਆਖਿਆ ਸੀ, ਮੈਂ ਚੜ੍ਹਾਵਿਆਂ ਉੱਤੇ ਚੜ੍ਹਾਵਿਆਂ ਤੇ ਬਲੀਆਂ ਦੀ ਲੋੜ ਨਹੀਂ। ਮਸੀਹ ਨੇ ਪਹਿਲਾਂ ਹੀ ਪਹਿਲਾਂ ਆਖਿਆ ਸੀ, ਤੈਨੂੰ ਚੜ੍ਹਾਵਿਆਂ ਅਤੇ ਬਲੀਆਂ ਲਈ ਲੋੜ ਨਹੀਂ, ਤੂੰ ਹੋਮ ਦੀਆਂ ਬਲੀਆਂ ਅਤੇ ਪਾਪ ਦੀਆਂ ਭੇਟਾਂ ਨਾਲ ਤੋਂ ਖੁਸ਼ ਨਹੀਂ ਹੁੰਦਾ। ਇਹ ਬਲੀਆਂ ਨੂੰ ਸੋ ਜੋ ਇਹ ਬਲੀਆਂ ਨੂੰ ਇਹ ਬਲੀਆਂ ਹਨ ਜੋ ਸ਼ਰ੍ਹਾ ਦੇ ਅਨੁਸਾਰ ਭੇਟ ਕੀਤੀਆਂ ਜਾਂਦੀਆਂ ਸਨ। ਫਿਰ ਮਸੀਹ ਨੇ ਆਖਿਆ, ਹੇ ਪਰਮੇਸ਼ਰ, ਜੇ ਹਾਜ਼ਰ ਹੈ, ਮੈਂ ਤੇਰੀ ਰਜ਼ਾ ਨੂੰ ਪੂਰੀ ਕਰਨ ਲਈ ਆਇਆ ਹਾਂ। ਇਸ ਲਈ ਪਰਮੇਸ਼ਰ ਬਲੀਆਂ ਦੇ ਉਸ ਪਹਿਲੇ ਪ੍ਰਬੰਧ ਨੂੰ ਖਤਮ ਕਰ ਦਿੰਦਾ ਹੈ ਅਤੇ ਆਪਣਾ ਨਵਾਂ ਰਾਹ ਸ਼ੁਰੂ ਕਰਦਾ ਹੈ। ਯਿਸੂ ਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਪਰਮੇਸ਼ਰ ਉਸ ਤੋਂ ਕਰਵਾਉਂਦਾ ਕਰਵਾਉਣੀਆਂ ਚਾਹੁੰਦਾ ਸੀ। ਇਸ ਇਸ ਕਾਰਨ ਮਸੀਹ ਇਸ ਕਾਰਨ ਅਸੀਂ ਮਸੀਹ ਦੇ ਸਰੀਰ ਦੀ ਬਲੀ ਦੁਆਰਾ ਪਵਿੱਤਰ ਬਣਾਏ ਗਏ ਹਾਂ। ਅਸੀਂ ਮਸੀਹ ਨੇ ਇੱਕ ਵਾਰ ਬਲੀ ਦਿੱਤੀ ਜਿਹੜੀ ਸਦਾ ਲਈ ਕਾਫੀ ਹੈ। ਹਾਲੇਲੂਇਆ, ਆਮੀਨ। ਹਰ ਰੋਜ਼ ਜਾਜਕ ਖਲੋ ਕੇ ਆਪਣੀ ਧਾਰਮਿਕ ਸੇਵਾ ਅਦਾ ਕਰਦੇ ਹਨ। ਉਹ ਬਲੀਆਂ ਬਾਰ-ਬਾਰ ਭੇਟ ਕਰਦੇ ਹਨ, ਪਰ ਉਹ ਬਲੀਆਂ ਕਦੇ ਵੀ ਪਾਪ ਨੂੰ ਦੂਰ ਨਹੀਂ ਕਰਦੀਆਂ। ਹਾਲੇਲੂਇਆ, ਆਮੀਨ। ਪਰ ਮਸੀਹ ਨੇ ਪਾਪਾਂ ਦੀ ਪਾਪਾਂ ਲਈ ਸਿਰਫ ਇੱਕ ਹੀ ਬਲੀ ਚੜ੍ਹਾਈ ਅਤੇ ਉਹ ਸਬਰ ਉਹ ਸਰਬ ਸਮੇਂ ਲਈ ਕਾਫੀ ਹੈ। ਮਸੀਹ ਨੇ ਪਾਪਾਂ ਦੇ ਲਈ ਇੱਕ ਹੀ ਬਲੀ ਚੜ੍ਹਾਈ, ਉਹ ਸਰਬ ਸਮੇਂ ਲਈ ਕਾਫੀ ਹੈ। ਫਿਰ ਮਸੀਹ ਪਰਮੇਸ਼ਰ ਦੇ ਸੱਜੇ ਹੱਥ ਬੈਠ ਗਿਆ ਅਤੇ ਹੁਣ ਮਸੀਹ ਆਪਣੇ ਦੁਸ਼ਮਣਾਂ ਨੂੰ ਆਪਣੀ ਤਾਕਤ ਦੇ ਅਧਿਕਾਰ ਹੇਠਾਂ ਲਿਆਏ ਜਾਣ ਦਾ ਇੰਤਜ਼ਾਰ ਕਰ ਰਿਹਾ ਹੈ। ਸਿਰਫ ਇੱਕ ਹੀ ਬਲੀ ਰਾਹੀਂ ਮਸੀਹ ਨੇ ਸਦਾ ਲਈ ਆਪਣੇ ਲੋਕਾਂ ਨੂੰ ਪੂਰਨ ਕਰ ਦਿੱਤਾ। ਉਹ ਉਹੀ ਲੋਕ ਹਨ ਜਿਹੜੇ ਪਵਿੱਤਰ ਬਣਾਏ ਗਏ ਹਨ ਪਵਿੱਤਰ ਆਤਮਾ ਦੇ ਵੀ ਸਾਨੂੰ ਇਸ ਬਾਰੇ ਦੱਸਿਆ ਹੈ। ਉਹ ਕਹਿੰਦਾ ਹੈ, ਇਹੀ ਹੈ ਕਰਾਰ ਜਿਹੜਾ ਮੈਂ ਆਪਣੇ ਲੋਕਾਂ ਨਾਲ ਭਵਿੱਖ ਵਿੱਚ ਕਰਾਂਗਾ। ਪ੍ਰਭੂ ਆਖਦਾ ਹੈ, ਮੈਂ ਆਪਣੇ ਨਿਯਮ ਉਹਨਾਂ ਦੇ ਦਿਲਾਂ ਵਿੱਚ ਪਾਵਾਂਗਾ ਅਤੇ ਮੈਂ ਇਹਨਾਂ ਨੂੰ ਉਹਨਾਂ ਦੇ ਮਨਾਂ ਵਿੱਚ ਲਿਖ ਦਿਆਂਗਾ। Hallelujah, amen. Thank Lord Jesus. ਫਿਰ ਉਹ ਆਖਦਾ ਹੈ, ਅਤੇ ਮੈਂ ਉਹਨਾਂ ਪਾਪਾਂ ਨੂੰ ਮਾਫ ਕਰ ਦਿਆਂਗਾ ਅਤੇ ਉਹ ਮੰਦੇ ਕੰਮ ਵੀ ਜਿਹੜੇ ਉਹ ਕਰਦੇ ਸਨ, ਮੈਂ ਉਹ ਗੱਲਾਂ ਨੂੰ ਦੁਬਾਰਾ ਚੇਤੇ ਨਹੀਂ ਕਰਾਂਗਾ। ਹਾਲੇਲੂਇਆ। ਖੁਦਾਵੰਦ ਨੇ ਵਚਨ ਲਿਖਿਆ ਕਿ ਮਸੀਹ ਉਹ ਬਲੀ ਹੈ ਜਿਹੜਾ ਜਿਹੜੀ ਸਦਾ ਕਾਲ ਲਿਖਿਆ ਸਰਬ ਸਮੇਂ ਲਈ ਕਾਫੀ ਹੈ। ਹਾਲੇਲੂਇਆ। ਤੇ ਪਰਮੇਸ਼ਰ ਨੇ ਲਿਖਿਆ, ਆਪਣੇ ਆਪ ਨੂੰ ਲਿਖਿਆ, ਪ੍ਰਭੂ ਯਿਸੂ ਮਸੀਹ ਨੂੰ ਲਿਖਿਆ, ਪ੍ਰਭੂ ਯਿਸੂ ਮਸੀਹ ਨੂੰ ਲਿਖਿਆ ਘੱਲਿਆ ਪਰਮੇਸ਼ਰ ਨੇ ਤੇ ਉਸ ਨੂੰ ਲਿਖਿਆ ਉਹਨਾਂ ਨੇ ਪਾਪਾਂ ਦੇ ਲਈ ਸਾਡੇ ਲਈ ਜਾਨ ਦੀ ਕੁਰਬਾਨੀ ਦਿੱਤੀ। Hallelujah. God bless you all. ਸਾਰਿਆਂ ਨੂੰ ਜੈ ਮਸੀਹ ਦੀ।